ਪੰਜਾਬ ਦੇ ਮੁੱਦੇ ਸੀ, ਉਹਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਲੀਹੇ ਉਤਰ ਗਿਆ। ਉਹ ਕੌਂਕੇ ਦਾ ਮਾਮਲਾ ਵੀ ਉਸੇ ਦੌਰਾਨ ਆਇਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਬਾਕੀ ਜਨਤਾ ਦੇ ਫੇਕ ਐਨਕਾਊਂਟਰ 'ਚ ਕੀ ਇਨਸਾਫ ਮਿਲਣਾ ਸੀ? ਨਕੋਦਰ ਦਾ ਸਾਕਾ ਦੇਖੋ ਕਦੋਂ ਦਾ ਹੋਇਆ, ਅਕਾਲੀ ਦਲ ਦੀ ਸਰਕਾਰ 'ਚ ਹੋਇਆ ਸੀ, ਅੱਜ ਤੱਕ ਉਹ ਰਿਪੋਰਟ ਜਨਤਕ ਨਹੀਂ ਹੋਈ। ਤਿੰਨ ਵਾਰ ਅਕਾਲੀ ਦਲ ਦੀ ਸਰਕਾਰ ਚਲੀ ਗਈ ਤੇ ਪੰਥ ਕਿੱਦਾਂ ਵੋਟ ਪਾਵੇ? ਹੁਣ ਜੀ ਅਸੀਂ ramrahim ਬਾਰੇ ਬੋਲ ਪਈਏ, ਅਸੀਂ ਜੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਬੋਲ ਪਈਏ, ਬੰਦੀ ਸਿੰਘਾਂ ਬਾਰੇ ਬੋਲ ਪਈਏ ਤੇ ਪੰਥ ਜਿਹੜਾ ਉਹ ਸਾਡੇ ਨਾਲ ਆ ਕੇ ਖੜੋ ਜਾਊਗਾ ਤੇ ਸਾਡੀ ਫਿਰ ਚੜ੍ਹਦੀ ਕਲਾ ਹੋ ਜਾਏਗੀ। ਸੌਦਾ ਸਾਧ ਹੁਣ ਵਿਲਨ ਹੋ ਗਿਆ। ਦੋ ਹਜ਼ਾਰ ਇੱਕੀ ਤੱਕ ਉਹ ਹੀਰੋ ਸੀ। pardeepkaler ਨੇ ਇੰਟਰਵਿਊ ਦਿੱਤੀ ਕਿ ਸੁਖਬੀਰ ਨੇ ਕਿਹਾ ਉੱਧਰ ਬਾਬਾ ਤੁਹਾਡਾ ਤੇ ਇੱਧਰ ਬਾਬਾ ਮੈਂ ਵਾਂ। ਬੀਬੀ ਹਰਸਿਮਰਤ ਕੌਰ ਬਾਦਲ ਨੇ ਕਦੋਂ ਰਿਜ਼ਾਈਨ ਕੀਤਾ ਮੰਤਰੀ ਮੰਡਲ ਚੋਂ? ਦੋ ਹਜ਼ਾਰ ਇੱਕੀ 'ਚ, ਤੇ ਛੇ ਸਾਲ ਕੈਬਨਿਟ ਮੰਤਰੀ ਰਹੇ। ਉਦੋਂ ਸੌਦਾ ਸਾਧ ਨੂੰ ਜਦੋਂ ਪਰੋਲ ਮਿਲਦੀ ਸੀ ਰਿਜ਼ਾਈਨ ਨਹੀਂ ਕੀਤਾ। ਜਿਹੜੀ ਪਾਰਟੀ derasachasauda 'ਚ ਜਾ ਕੇ ਮੱਥਾ ਟੇਕ ਕੇ ਆਂਦੀ ਪਈ ਆ ਵੀ ਸਾਡੇ ਐਮ ਐਲ ਏ ਜਿਤਾ ਤੇ ਤੁਸੀਂ ਸਾਰੇ, ਸਾਡੀ ਬੀਜੇਪੀ ਦੀ ਹਰਿਆਣੇ 'ਚ ਸਰਕਾਰ ਬਣਾਤੀ ਹੈ, ਉਦੋਂ ਨਹੀਂ ਪਤਾ ਸੀਗਾ ਜੀ ਸੌਦਾ ਸਾਧ ਦੇ ਗੱਡੀਆਂ ਜਾ ਰਹੀਆਂ ਬੀਜੇਪੀ ਵਾਲਿਆਂ ਦੀਆਂ ਤੇ ਅਸੀਂ ਇਹਨਾਂ ਨਾਲ ਆਪਣੀ ਸਾਂਝ ਕਰਦੇ ਪਏ ਹਾਂ। ਵੀ ਸੌਦਾ ਸਾਧ ਨੇ ਜਿਹੜਾ ਵਾ ਵੀ ਮੈਂ ਤਾਂ ਕੇਸ ਬਿਆਨ ਹੀ ਦਿੱਤੇ ਵੀ ਕੇਸ ਖਾਰਜ ਕਰ ਦਿਓ, ਉਹਨੇ ਲਿਖਤੀ ਸਟੇਟਮੈਂਟ ਦਿੱਤੀ ਹੈ, ਤੁਸੀਂ ਅਫਸਰਾਂ ਤੇ ਕਾਰਵਾਈ ਕਰ ਦਿੰਦੇ, ਪਤਾ ਲੱਗ ਜਾਂਦਾ ਵੀ ਸੌਦਾ ਸਾਧ ਨਾਲ ਤੁਹਾਡਾ ਲਿੰਕ ਨਹੀਂ, ਉਦੋਂ ਫੜ ਕੇ ਅੰਦਰ ਦੇ ਦਿੰਦੇ। ਸੋ ਆਪਾਂ ਗੱਲਾਂ ਨਾਲ ਕੜਾਹ ਨਹੀਂ ਬਣ ਜਾਂਦਾ, ਲੋਕਾਂ ਨੂੰ ਜਵਾਬ ਸਵਾਲਾਂ ਦੇ ਦਿਓ। ਖੜੇ ਹੋ ਕੇ ਖੰਡਨ ਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵੀ ਜਥੇਦਾਰ ਦਮਦਮਾ ਸਾਹਿਬ ਦੇ ਉਦੋਂ ਝੂਠ ਬੋਲਦੇ ਆ, ਮੈਂ ਇਹਨਾਂ ਨੂੰ ਮਾਫੀ ਦੇਣ ਲਈ ਸੌਦਾ ਸਾਧ ਨੂੰ ਕੋਠੀ ਨਹੀਂ ਬੁਲਾਇਆ। ਖੜੇ ਹੋ ਕੇ ਕਹਿਣ ਨਾ, ਅੱਖਾਂ 'ਚ ਅੱਖਾਂ ਪਾ ਕੇ ਕਹਿਣ, ਹਿੰਮਤ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ਼ਤਿਹਾਰ ਦਿੱਤਾ ਸੀ ਕਿ ਬਹੁਤ ਚੰਗਾ ਹੋਇਆ ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਜਿਹੜਾ ਗੋਲਕਾਂ ਦਾ ਪੈਸਾ ਉਸ ਇਸ਼ਤਿਹਾਰ ਤੇ ਅੱਸੀ ਨੱਬੇ ਲੱਖ ਲਾਇਆ ਗਿਆ ਉਹਦਾ ਜਵਾਬ ਵੀ ਦੇਣਾ ਪੈਣਾ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਦੇ ਕੁਝ ਬਿਆਨ ਸਾਹਮਣੇ ਆਏ ਨੇ। ਹਾਲਾਂਕਿ ਲੰਘੇ ਕੱਲ੍ਹ ਤੋਂ ਇਹ ਬਿਆਨ ਬੜੀ ਤੀਵਰਤਾ ਦੇ ਨਾਲ ਵਾਇਰਲ ਹੁੰਦੇ ਨਜ਼ਰ ਆ ਰਹੇ ਨੇ। ਇਹਨਾਂ ਬਿਆਨਾਂ ਦੇ ਵਿੱਚ ਖਾਸ ਕਰਕੇ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਔਰ ਬੀਬਾ ਹਰਸਿਮਰਤ ਕੌਰ ਬਾਦਲ, ਇਹਨਾਂ ਤਿੰਨਾਂ ਦੇ ਬਿਆਨ ਆਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਖਾਸ ਕਰਕੇ ਸੌਦਾ ਸਾਧ ਨੂੰ ਲੈ ਕੇ। ਇਹ ਇੰਪੋਰਟੈਂਟ ਤਾਂ ਆ, ਇਹ ਵਿਚਾਰੇ ਤਾਂ ਜਾਣੇ ਚਾਹੀਦੇ ਆ, ਕਿਉਂਕਿ ਸੌਦਾ ਸਾਧ ਨੂੰ ਲੈ ਕੇ ਤਾਂ ਆਲਰੇਡੀ ਵਿਵਾਦ ਚੱਲਦਾ ਪਿਆ ਔਰ ਉਸੇ ਵਿਵਾਦ ਦੇ ਵਿੱਚ ਸੁਖਬੀਰ ਬਾਦਲ ਫਸੇ ਹੋਏ ਨੇ। ਅਕਾਲ ਤਖਤ ਸਾਹਿਬ ਵਿੱਚ ਉਹਨਾਂ ਦਾ ਇਹ ਵਿਵਾਦ ਅਜੇ ਤੱਕ ਲੰਬਿਤ ਹੈ। ਹੁਣ ਸੌਦਾ ਸਾਧ ਨੂੰ ਗਲਤ ਠਹਿਰਾਇਆ ਜਾ ਰਿਹਾ ਹੈ, ਸੌਦਾ ਸਾਧ ਨੂੰ ਗਲਤ ਬੋਲਿਆ ਜਾ ਰਿਹਾ ਹੈ, ਸੌਦਾ ਸਾਧ ਨੂੰ ਪਖੰਡੀ ਦੱਸਿਆ ਜਾ ਰਿਹਾ ਹੈ। ਹਰਸਿਮਰਤ ਬਾਦਲ ਕਹਿੰਦੇ ਨੇ ਕਿ ਇਹੋ ਜਿਹੇ ਬਾਬੇ ਨਾਲ ਤਾਂ ਕਲਾਮ ਨਹੀਂ ਹੋਣੀ ਚਾਹੀਦੀ। ਪਰ ਸਵਾਲ ਇਹ ਹੈ ਕਿ ਜਿਹੜੇ ਇਲਜ਼ਾਮ ਤੁਹਾਡੇ ਤੇ ਲੱਗ ਚੁੱਕੇ ਆ ਆਲਰੇਡੀ, ਉਹਨਾਂ ਨੂੰ ਕਿੱਥੇ ਲੁਕੋਇਆ ਜਾਵੇਗਾ ਫਿਰ? ਖੈਰ, ਇਹ ਸਾਰਾ ਕੁਝ ਡਿਸਕਸ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਇਹਨਾਂ ਗੱਲਾਂ ਦੇ ਉੱਤੇ ਵਿਚਾਰ ਲੈਂਦੇ ਹਾਂ ਉਹਨਾਂ ਦੇ, ਜਾਣਦੇ ਹਾਂ ਕੀ ਕੀ ਸੋਚਦੇ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜੋ ਹਾਲਾਤ ਡਾਕਟਰ ਸਾਹਿਬ ਬਣਦੇ ਪਏ ਨੇ, ਲੰਘੇ ਕੁਝ ਦਿਨਾਂ ਤੋਂ ਲਗਾਤਾਰ ਰੈਲੀਆਂ ਅਕਾਲੀ ਦਲ ਦੀਆਂ ਵੇਖਣ ਨੂੰ ਮਿਲੀਆਂ, ਜਿਹਦੇ ਵਿੱਚ ਭਾਵੇਂ ਉਹ ਲੌਂਗੋਵਾਲ ਬਰਸੀ ਸਮਾਗਮ ਹੋਵੇ ਜਾਂ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ, ਉਹਦੇ ਵਿੱਚ ਵਾਰ-ਵਾਰ ਗੱਲਾਂ ਕਹੀਆਂ ਗਈਆਂ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਚੱਲੀਆਂ। ਅੰਮ੍ਰਿਤਪਾਲ ਸਿੰਘ ਦਾ ਤਾਂ ਗ੍ਰਾਫ ਉੱਪਰ ਥੱਲੇ ਹੁੰਦਾ ਰਿਹਾ ਇਹਨਾਂ ਦੇ ਬਿਆਨਾਂ ਦਾ। ਪਹਿਲਾਂ ਕਦੇ ਅੰਮ੍ਰਿਤਪਾਲ ਦੇ ਖਿਲਾਫ ਗੱਲਾਂ ਕਰ ਦਿੱਤੀਆਂ, ਮੁੜ ਕੇ ਫਿਰ ਉਹ ਵਿਚਾਰਾ ਨੌਜਵਾਨ ਹੋ ਗਿਆ ਜਿਹਦੇ ਤੇ ਐਨ ਐਸ ਏ ਲਾਤੀ। ਹੁਣ ਦੁਬਾਰਾ ਅੰਮ੍ਰਿਤਪਾਲ ਸਿੰਘ ਕਹਿੰਦੇ ਕਿ ਉਹ ਡੇਢ ਸਾਲ ਵਿੱਚ ਹੀ ਚੀਕਾਂ ਮਾਰਨ ਲੱਗ ਗਿਆ, ਲੇਲੜੀਆਂ ਕੱਢਣ ਲੱਗ ਗਿਆ, ਇਹ ਵਰਡ ਇਹਨਾਂ ਨੇ ਵਰਤਿਆ ਸੀਗਾ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਬਿਆਨਾਂ ਨੂੰ ਪਹਿਲਾਂ ਦੱਸੋ?
ਦੇਖੋ, ਤੁਸੀਂ ਦੋ ਅਲੱਗ-ਅਲੱਗ ਵਿਸ਼ਿਆਂ 'ਤੇ ਗੱਲ ਕੀਤੀ ਹੈ, ਇੱਕ ਸੌਦਾ ਸਾਧ ramrahim ਬਾਰੇ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਔਰ ਜਿਹੜੀ ਗੱਲ ਪਹਿਲਾਂ ਮੈਂ ਸੌਦਾ ਸਾਧ ਵਾਲੀ ਗੱਲ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਰਾਜਨੀਤਿਕ ਪਾਰਟੀ ਨਹੀਂ ਮੈਨੂੰ ਮੰਨਦਾ, ਇਹ ਪ ਨਿਰੋਲ ਪੰਥਕ ਪਾਰਟੀ ਹੈ ਜਿਹਨੇ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡੀ ਜੰਗ ਲੜੀ ਹੈ ਔਰ ਪੰਜਾਬ ਇਹਨਾਂ ਦਾ ਕਰਜ਼ਾਈ ਵੀ ਹੈ।
ਜੀ ਜੀ ਹੂੰ ਹੂੰ ਹੂੰ
ਜਿਹੜੇ ਆਪਣੇ ਅਕਾਲੀ ਦਲ ਦੇ ਲੀਡਰ ਗਏ ਨੇ, ਮਾਸਟਰ ਤਾਰਾ ਸਿੰਘ ਨੇ, ਸੰਤ ਫਤਿਹ ਸਿੰਘ ਨੇ, ਜਸਟਿਸ ਗੁਰਨਾਮ ਸਿੰਘ ਨੇ, ਬੜੀ ਲੰਮੀਆਂ ਕੁਰਬਾਨੀਆਂ ਦੇ ਕੇ, ਬਹੁਤ ਸੰਘਰਸ਼ ਵਿੱਢ ਕੇ ਇਸ ਪਾਰਟੀ ਦਾ ਗਠਨ ਹੋਇਆ।
ਹੂੰ
ਅਕਾਲੀ ਦਲ ਉੱਨੀ ਸੌ ਛਿਆਨਵੇਂ ਤੱਕ ਪੰਜਾਬ ਦੇ ਹਿੱਤਾਂ ਦੀ ਪੂਰੀ ਜੰਗ ਲੜਦਾ ਆਇਆ, ਪੂਰੀ ਜੰਗ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ
ਪੰਜਾਬ ਦੇ ਲੋਕ, ਮੈਂ ਫਿਰ ਦੁਬਾਰਾ ਕਹਿੰਦਾ, ਉਹਨਾਂ ਦੇ ਕਰਜ਼ਦਾਰ ਹੈ।
ਹੂੰ
ਇਸੇ ਕਰਕੇ ਹਜੇ ਵੀ ਕਿਤੇ ਪਿੰਡਾਂ ਦੇ ਵਿੱਚ ਕਿਤੇ ਗੱਲ ਚੱਲਦੇ ਤੇ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਅਕਾਲੀ ਦਲ ਨੇ ਪੰਜਾਬ ਲਈ ਕੀ ਕੀਤਾ। ਐਮਰਜੈਂਸੀ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਨਾਲ ਟੱਕਰ ਲਿੱਤੀ, ਇੰਦਰਾ ਗਾਂਧੀ ਦੇ ਪੈਰ ਨਹੀਂ ਲੱਗਣ ਦਿੱਤੇ।
ਹੂੰ
ਜੇ ਆਪਾਂ ਗੱਲ ਕਰੀਏ ਕਿ ਪੰਜਾਬੀ ਸੂਬਾ ਬਣਾਉਣ ਦੀ ਭਾਸ਼ਾ ਦੇ ਆਧਾਰ 'ਤੇ ਪੂਰਾ ਸੰਘਰਸ਼ ਵਿੱਢ ਕੇ ਸੂਬਾ ਬਣਾਇਆ। ਐਸ ਵਾਈ ਐਲ ਦਾ ਮੁੱਦਾ ਰਿਹਾ, ਕਈ ਮੁੱਦੇ ਹੈਗੇ ਜਿਹਨਾਂ ਦੇ ਉੱਤੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਜਿਹੜਾ ਪੂਰਾ ਖੜਕਾ ਧੜਕਾ ਕੀਤਾ। ਇਕੱਲਾ ਸ਼੍ਰੋਮਣੀ ਅਕਾਲੀ ਦਲ ਨਹੀਂ, ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਅਕਾਲੀ ਦਲ ਦੇ ਹੀ ਉੱਚ ਲੀਡਰ ਨੇ। ਮੈਨੂੰ ਯਾਦ ਹੈ ਕਿ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲਦੀ ਸੀ ਅਤੇ ਜੈਤੋ ਦਾ ਮੋਰਚਾ ਲੱਗਾ ਸੀ, ਜੈਤੋ ਦੇ ਮੋਰਚੇ ਦੇ ਵਿੱਚ ਕਿਵੇਂ ਕੁਰਬਾਨੀਆਂ ਡੇਢ ਸੌ ਸਿੱਖਾਂ ਨੇ, ਐਸ ਜੀ ਪੀ ਸੀ ਦੇ ਜੱਥਿਆਂ ਨੇ ਦਿੱਤੀਆਂ, ਇੱਕ ਆਪਣੇ ਆਪ 'ਚ ਬਹੁਤ ਵੱਡੀ ਮਿਸਾਲ ਹੈ ਯਾਰ। ਇਸ ਤੋਂ ਵੱਡੀਆਂ ਕੁਰਬਾਨੀਆਂ ਕਿਹੜੀਆਂ ਹੋ ਸਕਦੀਆਂ ਜਿੱਥੇ ਸਿੰਘਾਂ ਨੂੰ ਪਤਾ ਹੋਵੇ ਕਿ ਸਾਹਮਣੇ ਗੋਲੀਆਂ ਚੱਲਦੀਆਂ ਪਈਆਂ ਔਰ ਤੁਹਾਨੂੰ ਪਤਾ ਇੱਕ ਵੀ ਉਹਨਾਂ ਨੇ ਵਿਰੋਧ ਨਹੀਂ ਕੀਤਾ, ਅੱਖਾਂ ਬੰਦ ਕਰਕੇ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਜਪਦੇ ਉਹ ਜੈਤੋ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਅਖੰਡ ਪਾਠ ਕਰਨ ਲਈ ਜਾਂਦੇ ਰਹੇ, ਮਾਰ ਲਓ ਕਹਿੰਦੇ ਗੋਲੀਆਂ। ਇਹ ਤੋਂ ਵੱਡਾ ਕੁਰਬਾਨੀਆਂ ਦਾ ਇਤਿਹਾਸ ਹੈਗਾ ਕਿਸੇ ਦਾ, ਕਿਸੇ ਕੌਮ ਦਾ ਹੈਗਾ ਤੇ ਦੱਸੋ। ਉਸ ਕੌਮ ਚੋਂ ਨਿਕਲੀ ਹੋਈ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਔਰ ਜੈਤੋ ਸਾਹਿਬ ਦਾ ਗੁਰਦੁਆਰਾ ਅੰਗਰੇਜ਼ਾਂ ਤੋਂ ਆਜ਼ਾਦ ਵੀ ਕਰਾਇਆ। ਤੁਸੀਂ ਇਹ ਦੇਖੋ ਯਾਰ, ਮਤਲਬ ਇਸ ਤੋਂ ਵੱਡਾ ਮੈਂ ਕਹਿੰਦਾ ਪਿਆ ਯਾਰ, ਉਸ ਚੋਂ ਨਿਕਲ ਕੇ ਇਹ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਬਾਦਲ ਦਾ। ਬਾਦਲ ਤਾਂ ਚਲੋ ਬਾਅਦ ਚ ਆ ਕੇ ਕਾਬਜ ਹੋਏ, ਸ਼੍ਰੋਮਣੀ ਅਕਾਲੀ ਦਲ ਦਾ ਗਠਨ ਜਿਹੜਾ ਵਾ ਇਹ ਬਣੀ ਇਸੇ ਕਰਕੇ ਸੀ ਕਿ ਜ਼ੁਲਮ ਔਰ ਜਿਹੜਾ ਜ਼ਬਰ ਹੈ ਉਹਦੇ ਖਿਲਾਫ ਚੱਲਣਾ। ਔਰ ਉਸ ਪਾਰਟੀ ਦੇ ਦਾ ਪੰਥ ਦਾ ਵੋਟ ਜਿਹੜਾ ਉਹ ਇਹਨਾਂ ਦੇ ਹੱਥਾਂ ਚੋਂ ਚਲਾ ਗਿਆ ਛਿਆਨਵੇਂ ਤੋਂ ਬਾਅਦ। ਉਹਦਾ ਕਾਰਨ ਪਤਾ ਕੀ ਰਿਹਾ ਸਾਹਿਬ ਸਿੰਘ? ਇੱਕ ਤਾਂ ਸਾਹਿਬ ਸਿੰਘ ਇਹ ਰਿਹਾ ਸਭ ਤੋਂ ਵੱਡਾ ਕਾਰਨ ਕਿ ਜਿਹੜੀ ਪੰਜਾਬ ਦੇ ਮੁੱਦੇ ਸੀ ਉਹਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਲੀਹੇ ਉਤਰ ਗਿਆ। ਉੱਨੀ ਸੌ ਛਿਆਨਵੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਹੋਇਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਛਿਆਨਵੇਂ ਤੋਂ ਲੈ ਕੇ ਬਾਨਵੇਂ ਤੱਕ ਜਿਹੜਾ ਪੰਜਾਬ 'ਚ ਉਹਨਾਂ ਨੇ ਪ੍ਰਚਾਰ ਕੀਤਾ, ਬੇਅੰਤ ਸਿੰਘ ਦੀ ਸਰਕਾਰ, ਬੀਬੀ ਰਜਿੰਦਰ ਕੌਰ ਭੱਠਲ ਦੀ, ਹਰਚਰਨ ਬਰਾੜ ਦੀ ਸਰਕਾਰ 'ਚ, ਕਿ ਜਿਹੜੇ ਅਸੀਂ ਨਜਾਇਜ਼ ਸਿੱਖ ਮਾਰੀ ਜਾ ਰਹੇ ਆ ਇਹਨਾਂ 'ਤੇ ਕਮਿਸ਼ਨ ਬਣਾਵਾਂਗੇ, ਅਫਸਰਾਂ ਨੂੰ ਸਜ਼ਾ ਦੇਵਾਂਗੇ, ਕਾਰਵਾਈਆਂ ਕਰਾਵਾਂਗੇ। ਇਹਨਾਂ ਦੇ ਉੱਤੇ ਲੋਕਾਂ ਨੇ ਇਹਨਾਂ ਨੂੰ ਇੰਨਾ ਵੋਟ ਪਾਇਆ ਪੰਜਾਬ ਦੇ ਲੋਕਾਂ ਨੇ ਵੀ ਇਹ ਜ਼ਬਰ ਦੇ ਖਿਲਾਫ ਵੋਟ ਹੈ। ਉੱਨੀ ਸੌ ਸਤਾਨਵੇਂ 'ਚ ਸਰਕਾਰ ਬਣ ਗਈ, ਕੋਈ ਕਮਿਸ਼ਨ ਨਹੀਂ ਬਣਿਆ, ਕੋਈ ਜਿੰਨੇ ਫੇਕ ਐਨਕਾਊਂਟਰ ਹੋਏ ਸਾਰਿਆਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਤੋਂ ਜਾ ਕੇ ਇਨਸਾਫ ਲੈਣੇ ਪਏ।
ਜਥੇਦਾਰ ਕੌਂਕੇ ਦਾ ਮਾਸੂਮ ਮਾਮਲਾ ਚੱਕਿਆ ਸੀ।
ਉਹ ਕੌਂਕੇ ਦਾ ਮਾਮਲਾ ਵੀ ਉਸੇ ਦੌਰਾਨ ਆਇਆ, ਠੀਕ ਹੈ ਨਾ। ਉਹ ਕੌਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਬਾਕੀ ਜਨਤਾ ਦੇ ਫੇਕ ਐਨਕਾਊਂਟਰ 'ਚ ਕੀ ਇਨਸਾਫ ਮਿਲਣਾ ਸੀ। ਉੱਥੋਂ ਪੰਥਕ ਵੋਟ ਸ਼੍ਰੋਮਣੀ ਅਕਾਲੀ ਦਲ ਦਾ ਉੱਥੋਂ ਹੀ ਡਿੱਗਣਾ ਸ਼ੁਰੂ ਹੋ ਗਿਆ। ਉਦੋਂ ਲੱਗਿਆ ਪੰਥ ਦੇ ਜਿਹੜੇ ਸਿੱਖੀ ਦੇ ਨਾਲ ਜੁੜੇ ਸੀਗੇ ਲੋਕ, ਸਿੱਖ ਸੀਗੇ, ਬਈ ਸਾਡਾ ਇਨਸਾਫ ਕਿੱਥੇ ਗਿਆ। ਉਹ ਅਕਾਲੀ ਦਲ ਤੋਂ ਖੁੰਝਣਾ ਸ਼ੁਰੂ ਹੋ ਗਿਆ। ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਦੋ 'ਚ ਸਰਕਾਰ ਇਸੇ ਕਰਕੇ ਇਹਨਾਂ ਦੀ ਚਲੀ ਗਈ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ। ਕੈਪਟਨ ਅਮਰਿੰਦਰ ਸਿੰਘ ਦੀਆਂ ਥੋੜ੍ਹੀਆਂ ਆਪਣੀਆਂ ਕਮਜ਼ੋਰੀਆਂ ਸੀਗੀਆਂ, ਗਲਤੀਆਂ ਸੀਗੀਆਂ ਤੇ ਕੁਝ ਕੁ ਪਰਸੈਂਟ, ਮੇਰਾ ਖਿਆਲ ਇੱਕ ਇੱਕ ਪਰਸੈਂਟ 'ਤੇ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਡੇਢ ਪਰਸੈਂਟ ਡੇਢ ਪਰਸੈਂਟ 'ਤੇ ਦੋ ਹਜ਼ਾਰ ਸੱਤ ਦੇ ਵਿੱਚੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਅਤੇ ਦੋ ਹਜ਼ਾਰ ਬਾਰਾਂ 'ਚ ਵੀ ਇੱਕ ਡੇਢ ਪਰਸੈਂਟ ਦਾ ਹੀ ਫਾਸਲਾ ਰਿਹਾ। ਮਤਲਬ ਜਿਹੜੀ ਕਾਂਗਰਸ ਪਾਰਟੀ 'ਤੇ ਇਹ ਐਲੀਗੇਸ਼ਨ ਲੱਗਦਾ ਸੀ ਕਿ ਇਹਨਾਂ ਨੇ ਸਾਡੇ ਗੁਰਦੁਆਰਾ ਸਾਹਿਬ ਹਮਲਾ ਕਰਾਇਆ, ਉਹ ਕਾਂਗਰਸ ਪਾਰਟੀ ਦੀ ਤਿੰਨ ਵਾਰ ਸਰਕਾਰ ਅੱਜ ਤੱਕ ਪੰਜਾਬ ਦੇ ਲੋਕਾਂ ਨੇ ਬਣਾਈ। ਇਹ ਕਿਉਂ ਬਣਾਈ, ਇਹਦੇ ਉੱਤੇ ਇੱਕ ਮੰਥਨ ਹੋਣਾ ਚਾਹੀਦਾ।
ਔਰ ਪੰਥ ਦਾ ਵੋਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਨਿਕਲਣਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜੇ ਪੰਥਕ ਮਸਲੇ ਸੀ ਉਹਨਾਂ 'ਤੇ ਵਿਚਾਰ ਕਰਨ ਦੀ ਬਜਾਏ ਜਿਹੜਾ ਵਾ ਹੋਰ ਪਾਸੇ ਜਿਹੜਾ ਵਾ ਪੰਜਾਬ ਦੇ ਵਿੱਚ ਸਿਆਸਤਾਂ ਸ਼ੁਰੂ ਹੋ ਗਈਆਂ। ਔਰ ਖਾਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਅਫਸਰਾਂ ਦੀ ਤੈਨਾਤੀ ਹੋਈ, ਡੀ ਜੀ ਪੀ ਸੁਮੇਧ ਸੈਣੀ ਹੋ ਗਏ, ਇਜ਼ਹਾਰ ਆਲਮ ਹੋ ਗਏ, ਇਹਨਾਂ ਦੇ ਕਰਕੇ ਹੋਰ ਰੌਲਾ ਪਿਆ। ਔਰ ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਜਦੋਂ ਪੰਦਰਾਂ 'ਚ ਬੇਅਦਬੀਆਂ ਹੋਈਆਂ, ਹੋਰ ਪੰਥ ਦਾ ਜਿਹੜਾ ਬਚਿਆ ਖੁਚਿਆ ਵੋਟ ਸੀ ਉਹ ਵੀ ਅਕਾਲੀ ਦਲ ਤੋਂ ਗੁੱਸੇ ਹੋਇਆ ਅਤੇ ਅਕਾਲੀ ਦਲ ਤੋਂ ਅਲੱਗ ਹੋ ਗਿਆ। ਕੋਟਕਪੂਰਾ, behbalkalan golikand ਕਰਤਾ। ਅੱਗੋਂ ਜਿਹੜੀ ਸਿੱਖ ਕੌਮ ਸੀ ਉਹਨੂੰ ਕਿਤੇ ਇਨਸਾਫ ਨਹੀਂ ਮਿਲਿਆ। ਨਕੋਦਰ ਦਾ ਸਾਕਾ ਦੇਖੋ ਕਦੋਂ ਦਾ ਹੋਇਆ, ਅਕਾਲੀ ਦਲ ਦੀ ਸਰਕਾਰ 'ਚ ਹੋਇਆ ਸੀ। ਅੱਜ ਤੱਕ ਉਹ ਰਿਪੋਰਟ ਜਨਤਕ ਨਹੀਂ ਹੋਈ, ਮੈਜਿਸਟ੍ਰੇਟ ਰਿਪੋਰਟ ਅੱਜ ਤੱਕ ਉਹਦੇ 'ਚ ਕਾਰਵਾਈ ਨਹੀਂ ਹੋਈ। ਤਿੰਨ ਵਾਰ ਅਕਾਲੀ ਦਲ ਦੀ ਸਰਕਾਰ ਚਲੀ ਗਈ, ਤੇ ਪੰਥ ਕਿੱਦਾਂ ਵੋਟ ਪਾਵੇ? ਹੁਣ ਅਕਾਲੀ ਦਲ ਜਦੋਂ ਜੇ bathinda ਏ ਨੂੰ ਛੱਡ ਦਈਏ ਤੇ ਛੇ ਸੱਤ ਪਰਸੈਂਟ 'ਤੇ ਆ ਗਿਆ, ਤੇ ਹੁਣ ਅਕਾਲੀ ਦਲ ਨੂੰ ਲੱਗਣ ਲੱਗਿਆ ਕਿ ਸਾਨੂੰ ਸਿਰਫ ਪੰਥ ਬਚਾ ਸਕਦਾ। ਪੰਥ ਕਿੱਦਾਂ ਬਚਾਊਗਾ ਫਿਰ? ਪੰਥ ਉਹ ਬਚਾਊਗਾ ਹੁਣ ਜੀ ਅਸੀਂ ramrahim ਬਾਰੇ ਬੋਲ ਪਈਏ, ਅਸੀਂ ਜੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਬੋਲ ਪਈਏ, ਬੰਦੀ ਸਿੰਘਾਂ ਬਾਰੇ ਬੋਲ ਪਈਏ, ਤੇ ਪੰਥ ਜਿਹੜਾ ਉਹ ਸਾਡੇ ਨਾਲ ਆ ਕੇ ਖੜੋ ਜਾਊਗਾ ਤੇ ਸਾਡੀ ਫਿਰ ਚੜ੍ਹਦੀ ਕਲਾ ਹੋ ਜਾਏਗੀ। ਮਤਲਬ ਇਸ ਕਰਕੇ ਇਹ ਜਿਹੜੀਆਂ ਮੌਜੂਦਾ ਪ੍ਰਸਥਿਤੀਆਂ ਜਿਨ੍ਹਾਂ ਦੇ ਵਿੱਚ ਐਲੀਗੇਸ਼ਨ ਲੱਗ ਰਹੇ ਆ ਔਰ ਸਬੂਤ ਵੀ ਸਾਹਮਣੇ ਪਏ ਆ ਕਿ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ, ਮਾਫੀ ਦਵਾਈ ਗਈ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੇ ਨਾਲ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਕੋਠੀ ਬੁਲਾਇਆ ਗਿਆ, pardeepkaler ਨੇ ਇੰਟਰਵਿਊ ਦਿੱਤੀ ਕਿ ਸੁਖਬੀਰ ਨੇ ਕਿਹਾ ਉੱਧਰ ਬਾਬਾ ਤੁਹਾਡਾ ਤੇ ਇੱਧਰ ਬਾਬਾ ਮੈਂ ਵਾਂ। ਇਹ ਸਾਰੀਆਂ ਚੀਜ਼ਾਂ ਜਨ ਜਨਤਕ ਹੋ ਰਹੀਆਂ। ਬੀਬੀ ਰਜਿੰਦਰ ਕੌਰ ਮੀਮਸਾ ਆ ਗਈ ਅੱਗੇ, ਉਹਨੇ ਫੋਟੋ ਦਿਖਾਤੀ ਕਿ ਇਹ ਜਗਜੀਤ ਸਿੰਘ ਹੈ ਜਿਹੜਾ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਦੀ ਸਰਕਾਰੀ ਕੋਠੀ 'ਚ ਬੈਠਾ, ਇਹ ਡੇਰਾ ਸਰਸਾ ਦਾ ਪ੍ਰਬੰਧਕ ਹੈ, ਇਹ ਕੀ ਕਰਦਾ ਪਿਆ ਇੱਥੇ? ਇਹ ਹਰਸ਼
ਧੂਰੀ।
ਧੂਰੀ, ਹਰਸ਼ ਬਾਂਸਲ ਕਹਿੰਦੇ ਉਹਨੂੰ, ਚਲੋ ਤੁਸੀਂ ਧੂਰੀ ਕਹਿੰਦੇ ਹੋ, ਹਰਸ਼ ਧੂਰੀ, ਜਿਹਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਖੇਰਨ ਦਾ ਦੋਸ਼ ਹੈ, ਇਹ ਸੁਖਬੀਰ ਬਾਦਲ ਹਰਸਿਮਰਤ ਕੌਰ ਬਾਦਲ ਦੀ ਕੋਠੀ 'ਚ ਹੈ। ਮਤਲਬ ਕਹਿਣ ਦਾ ਮਕਸਦ ਇਹ ਹੈਗਾ ਕਿ ਜਦੋਂ ਇਹ ਹੁਣ ਕੜੀਆਂ ਤੇ ਕੜੀਆਂ ਜੁੜਦੀਆਂ ਹੋਈਆਂ, ਪਰਤਾਂ ਖੁੱਲ੍ਹਦੀਆਂ ਪਈਆਂ, ਹੁਣ ਇਹਨਾਂ ਨੂੰ ramrahim ਜਿਹੜਾ ਸੌਦਾ ਸਾਧ ਉਹ ਵਿਲਨ ਨਜ਼ਰ ਆਉਣ ਲੱਗ ਪਿਆ। ਪਹਿਲਾਂ ਉਹਦੀ ਐਮ ਐਸ ਜੀ ਚਲਾਉਣ ਲਈ ਉਹ ਹੀਰੋ ਨਜ਼ਰ ਆਉਂਦਾ ਸੀ।
ਉਹੀ ਹੁਣ ਸੁਖਬੀਰ ਬਾਦਲ ਕਹਿੰਦੇ ਨੇ ਕਿ ਸੌਦਾ ਸਾਧ ਨੂੰ ਤਾਂ ਪੈਰੋਲਾਂ ਤੇ ਪੈਰੋਲਾਂ ਦਿੱਤੀਆਂ ਜਾ ਰਹੀਆਂ।
ਇੱਕ ਗੱਲ ਸੁਣੋ ਜੀ, ਬੀਬੀ ਹਰਸਿਮਰਤ ਕੌਰ ਬਾਦਲ ਨੇ ਕਦੋਂ ਰਿਜ਼ਾਈਨ ਕੀਤਾ ਮੰਤਰੀ ਮੰਡਲ ਚੋਂ, ਦੱਸੋ? ਦੋ ਹਜ਼ਾਰ ਇੱਕੀ 'ਚ, ਇੱਕੀ 'ਚ ਕੀਤਾ ਨਾ, ਵੀਹ ਇੱਕੀ 'ਚ, ਤੇ ਛੇ ਸਾਲ ਕੈਬਨਿਟ ਮੰਤਰੀ ਰਹੇ।
ਵੀਹ ਕੀ
ਉਦੋਂ ਸੌਦਾ ਸਾਧ ਨੂੰ ਜਦੋਂ ਪਰੋਲ ਮਿਲਦੀ ਸੀ ਰਿਜ਼ਾਈਨ ਨਹੀਂ ਕੀਤਾ। ਕਹਿ ਦਿੰਦੇ ਜੀ ਅਸਤੀਫਾ ਪਿਆ, ਮੈਂ ਸੌਦਾ ਸਾਧ ਦੇ ਖਿਲਾਫ ਹਾਂ।
ਉਸ ਪਾਰਟੀ ਨਾਲ ਬੈਠੇ ਆ, ਉਸ ਪਾਰਟੀ ਨਾਲ ਭਾਈਵਾਲੀ ਕੀਤੀ ਹੈ ਹਕੂਮਤ 'ਚ, ਜਿਹੜੀ ਪਾਰਟੀ derasachasauda 'ਚ ਜਾ ਕੇ ਮੱਥਾ ਟੇਕ ਕੇ ਆਂਦੀ ਪਈ ਆ ਵੀ ਸਾਡੇ ਐਮ ਐਲ ਏ ਜਿਤਾ ਤੇ ਤੁਸੀਂ ਸਾਰੇ, ਸਾਡੀ ਬੀਜੇਪੀ ਦੀ ਹਰਿਆਣੇ 'ਚ ਸਰਕਾਰ ਬਣਾਤੀ ਆ। ਉਦੋਂ ਨਹੀਂ ਪਤਾ ਸੀਗਾ ਜੀ ਸੌਦਾ ਸਾਧ ਦੇ ਗੱਡੀਆਂ ਜਾ ਰਹੀਆਂ ਬੀਜੇਪੀ ਵਾਲਿਆਂ ਦੀਆਂ ਤੇ ਅਸੀਂ ਇਹਨਾਂ ਨਾਲ ਆਪਣੀ ਸਾਂਝ ਕਰਦੇ ਪਏ ਹਾਂ। ਮੈਨੂੰ ਇੱਕ ਗੱਲ ਦੱਸੋ ਨਾ, ਤੇ ਆਪਾਂ ਇਹ ਕਹੀਏ ਜੀ ਜਿਹੜਾ ਵਾ ਤੁਸੀਂ ਇਹ ਸੌਦਾ ਸਾਧ ਹੁਣ ਵਿਲਨ ਹੋ ਗਿਆ। ਦੋ ਹਜ਼ਾਰ ਇੱਕੀ ਤੱਕ ਉਹ ਹੀਰੋ ਸੀ, ਹੁਣ ਵਿਲਨ ਹੋ ਗਿਆ। ਦੋ ਹਜ਼ਾਰ ਇੱਕੀ ਤੋਂ ਪਹਿਲਾਂ ਤਾਂ ਕਦੀ ਪਰੋਲ ਦਾ ਮੈਂ ਨਹੀਂ ਸੁਣਿਆ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਵਜ਼ੀਰ ਰਹਿੰਦੇ ਹੋਏ ਕਦੀ ਉਹਦੀ ਪਰੋਲ ਦਾ ਵਿਰੋਧ ਕੀਤਾ ਹੋਵੇ, ਮੈਂ ਤਾਂ ਨਹੀਂ ਕਦੀ ਸੁਣਿਆ। ਯਾਰ ਉਹਦਾ ਪਰਚਾ ਕਿੱਦਾਂ ਖਾਰਜ ਹੋਇਆ? ਸੱਚੋ ਮੈਨੂੰ ਤੁਸੀਂ ਪਿਛਲੀ ਇੰਟਰਵਿਊ 'ਚ ਦੱਸਿਆ ਸੀ, ਦੋ ਹਜ਼ਾਰ ਬਾਰਾਂ 'ਚ ਜਦੋਂ ਪੰਜਾਬ ਦੇ ਬਾਈ ਇਲੈਕਸ਼ਨ ਦੁਬਾਰਾ ਹੋਣ ਲੱਗੇ ਸੀ ਵਿਧਾਨ ਸਭਾ ਦੇ, ਤੇ ਐਨ ਪੰਜ ਦਿਨ ਪਹਿਲਾਂ ਸੌਦਾ ਸਾਧ ਦੇ ਖਿਲਾਫ ਜਿਹੜਾ ਸਲਾਬਤਪੁਰੇ ਵਾਲਾ ਮਾਮਲਾ ਸੀ, ਜਿਸ 'ਚ ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਵਾਂਗ ਰਚਿਆ ਸੀ ਤੇ ਉਹਨਾਂ ਦੀ ਉਹਨਾਂ ਨੇ ਡਰੈਸ ਪਾ ਕੇ ਜੋ ਉੱਥੇ ਅੰਮ੍ਰਿਤ ਛਕਾਇਆ ਤੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਕਲ ਕੀਤੀ, ਉਹਦਾ ਪਰਚਾ ਦਰਜ ਸੀ, ਉਹਦਾ ਪਰਚਾ ਕੈਂਸਲੇਸ਼ਨ ਰਿਪੋਰਟ ਕੋਰਟ 'ਚ ਫਾਈਲ ਕੀਤੀ। ਚਲੋ ਮੰਨ ਲਿਆ ਪੁਲਿਸ ਨੇ ਕਰਤੀ। ਦੋ ਹਜ਼ਾਰ ਬਾਰਾਂ 'ਚ ਪੰਦਰਾਂ ਦਿਨਾਂ ਬਾਅਦ ਤੁਹਾਡੀ ਸਰਕਾਰ ਬਣ ਗਈ। ਤੁਸੀਂ ਸਰਕਾਰ ਬਣਦਿਆਂ ਹੀ ਰਜਿੰਦਰ ਸਿੰਘ ਕਹਿ ਰਿਹਾ ਮੈਂ ਨਹੀਂ ਆਪਣੇ ਬਿਆਨ ਦਿੱਤੇ, ਇਹ ਸਾਈਨ ਮੇਰੇ ਨਹੀਂ ਆ, ਅਫਸਰਾਂ 'ਤੇ ਪਰਚਾ ਦਿੰਦੇ ਵੀ ਤੁਸੀਂ ਸੌਦਾ ਸਾਧ ਦੇ ਬਰੀ, ਤੁਸੀਂ ਕੇਸ ਕਿੱਦਾਂ ਕੈਂਸਲ ਕਰਤਾ? ਆ ਬੰਦਾ ਤਾਂ ਸਾਹਮਣੇ ਬੈਠਾ ਬਈ ਸੌਦਾ ਸਾਧ ਨੇ ਜਿਹੜਾ ਵਾ ਬਈ ਮੈਂ ਤਾਂ ਕੇਸ ਬਿਆਨ ਹੀ ਦਿੱਤੇ ਵੀ ਕੇਸ ਖਾਰਜ ਕਰ ਦਿਓ। ਉਹਨੇ ਲਿਖਤੀ ਸਟੇਟਮੈਂਟ ਦਿੱਤੀ ਹੈ, ਤੁਸੀਂ ਅਫਸਰਾਂ 'ਤੇ ਕਾਰਵਾਈ ਕਰ ਦਿੰਦੇ, ਪਤਾ ਲੱਗ ਜਾਂਦਾ ਵੀ ਸੌਦਾ ਸਾਧ ਨਾਲ ਤੁਹਾਡਾ ਲਿੰਕ ਨਹੀਂ, ਉਦੋਂ ਫੜ ਕੇ ਅੰਦਰ ਦੇ ਦਿੰਦੇ। ਸੋ ਆਪਾਂ ਗੱਲਾਂ ਨਾਲ ਕੜਾਹ ਨਹੀਂ ਬਣ ਜਾਂਦਾ, ਲੋਕਾਂ ਨੂੰ ਜਵਾਬ ਸਵਾਲਾਂ ਦੇ ਦਿਓ।
ਪਰ ਅੱਜ ramrahim ਸੌਦਾ ਸਾਧ ਹੋ ਗਿਆ।
ਅੱਜ ramrahim ਸੌਦਾ ਸਾਧ ਹੋ ਗਿਆ, ਲੋਕਾਂ ਦੇ ਸਵਾਲਾਂ ਦੇ ਜਵਾਬ ਦਿਓ। ਇਹ ਜਵਾਬ ਦਿਓ ਬਈ ਉਹ ਤੁਸੀਂ ਕਹਿੰਦੇ ਸੀ ਉੱਧਰ ਦਾ ਬਾਬਾ ਤੁਹਾਡਾ ramrahim ਹੈ, ਇੱਧਰ ਦਾ ਬਾਬਾ ਮੈਂ ਵਾਂ। ਤੁਸੀਂ ਆਪਣੇ ਜਥੇਦਾਰ ਸਾਹਿਬ ਨੂੰ ਕਹਿ ਦਿਓ ਦਮਦਮਾ ਸਾਹਿਬ ਦੇ ਜਥੇਦਾਰ ਗਲਤ ਬੋਲਦੇ ਆ ਬਈ ਇਹ ਮੇਰੀ ਕੋਠੀ ਨਹੀਂ ਆਏ, ਖੰਡਨ ਕਰ ਦੇਣ, ਖੜ੍ਹੇ ਹੋ ਕੇ ਖੰਡਨ ਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬਈ ਜਥੇਦਾਰ ਦਮਦਮਾ ਸਾਹਿਬ ਦੇ ਉਦੋਂ ਝੂਠ ਬੋਲਦੇ ਆ, ਮੈਂ ਇਹਨਾਂ ਨੂੰ ਮਾਫੀ ਦੇਣ ਲਈ ਸੌਦਾ ਸਾਧ ਨੂੰ ਕੋਠੀ ਨਹੀਂ ਬੁਲਾਇਆ, ਕਹਿ ਦੇਣ, ਖੜ੍ਹੇ ਹੋ ਕੇ ਕਹਿਣ ਨਾ, ਅੱਖਾਂ 'ਚ ਅੱਖਾਂ ਪਾ ਕੇ ਕਹਿਣ। ਹਿੰਮਤ ਨਹੀਂ ਹੈ। ਮੈਂ ਕਹਿੰਦਾ ਚਲੋ ਛੱਡੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਜਥੇਦਾਰ ਅੱਜ ਕੱਲ੍ਹ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਸਾਹਮਣੇ ਬੈਠ ਕੇ ਕਹਿ ਦੇਣ, ਅੱਖਾਂ 'ਚ ਅੱਖਾਂ ਪਾ ਕੇ ਕਹਿ ਦੇਣ। ਇਹ ਸਵਾਲਾਂ ਦੇ ਜਵਾਬ ਦੇਣ ਨਾਲ ਸਾਹਿਬ ਸਿੰਘ ਜੀ ਮੈਨੂੰ ਲੱਗਦਾ ਕਿ ਲੋਕਾਂ 'ਚ ਕਲੈਰਿਟੀ ਆਊਗੀ ਕਿ ਵਾਕਈ ਜੋ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਜਵਾਬ ਦੇ ਰਹੇ ਨੇ ਉਹ ਵਾਜਬ ਨੇ। ਸਵਾਲ ਤਾਂ ਮੈਂ ਫੈਕਟਫੁਲ ਕਰ ਰਿਹਾ, ਬੜਾ ਤੱਥਾਂ ਦੇ ਆਧਾਰ 'ਤੇ ਸਵਾਲ ਕਰ ਰਿਹਾ।
ਬਈ ਸੌਦਾ ਸਾਧ ਦਾ ਕੇਸ ਵਾਪਸ ਹੋਇਆ ਸੀ ਤੁਹਾਡੀ ਸਰਕਾਰ 'ਚ, ਤੇ ਤੁਹਾਡੀ ਅਗਲੇ ਫਿਰ ਪੰਦਰਾਂ ਦਿਨਾਂ ਬਾਅਦ ਦੁਬਾਰਾ ਸਰਕਾਰ ਬਣੀ, ਤੁਹਾਡੀ ਸਰਕਾਰ 'ਚ ਉਹਦੀ ਪੈਰਵੀ ਦੁਬਾਰਾ ਕਿਉਂ ਨਹੀਂ ਕੀਤੀ ਗਈ? ਸਿਰਫ ਇੱਕੋ ਹੀ ਸਵਾਲ ਹੈ ਜਿਹਦਾ ਜਵਾਬ ਨਹੀਂ। ਦੂਜਾ ਸਵਾਲ ਤਾਂ ਜਥੇਦਾਰ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਜਿਨ੍ਹਾਂ ਨੇ ਮਾਫ ਕੀਤਾ ਸੌਦਾ ਸਾਧ ਨੂੰ, ਤੀਜਾ ਸਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ਼ਤਿਹਾਰ ਦਿੱਤਾ ਸੀ ਕਿ ਬਹੁਤ ਚੰਗਾ ਹੋਇਆ ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਜਿਹੜਾ ਗੋਲਕਾਂ ਦਾ ਪੈਸਾ ਉਸ ਇਸ਼ਤਿਹਾਰ 'ਤੇ ਅੱਸੀ ਨੱਬੇ ਲੱਖ ਲਾਇਆ ਗਿਆ, ਉਹਦਾ ਜਵਾਬ ਵੀ ਦੇਣਾ ਪੈਣਾ।
ਉਹ ਉਹਨਾਂ ਤੇ ਆ ਜਾਂਦੀ ਗੱਲ।
ਉਦੋਂ ਸੌਦਾ ਸਾਧ ਚੰਗਾ ਸੀ।
ਨਹੀਂ, ਵੈਸੇ ਐਸਜੀਪੀਸੀ ਨੇ ਨਾ ਡਾਕਟਰ ਸਾਹਿਬ ਉਹਦਾ ਜਵਾਬ ਦੇ ਦਿੱਤਾ ਸੀਗਾ। ਉਹ ਇੱਕ ਜਾਰੀ ਕੀਤਾ ਸੀ ਉਹਨਾਂ ਨੇ, ਉਹ 'ਚ ਲਿਖਿਆ ਸੀ, ਕਹਿੰਦੇ ਕਿ ਅਸੀਂ ਤਾਂ ਜਥੇਦਾਰ ਸਾਹਿਬ ਦੇ ਹੁਕਮ ਪੁਗਾਏ ਆ, ਇਹ 'ਚ ਸਾਡਾ ਕੋਈ ਨਿੱਜੀ ਲੈਣਾ ਦੇਣਾ ਤਾਂ ਹੈ ਨਹੀਂ।
ਜਥੇਦਾਰ ਸਾਹਿਬ ਦੇ ਹੁਕਮ ਪਗਾਏ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰ ਹੈ, ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਲੀਡਰ ਹੈ, ਜਿਹੜੇ ਉਹਨਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਸ ਵਕਤ ਵੀ ਸੀਗੇ। ਇਹਦਾ ਜਵਾਬ ਜਨਤਾ ਨੂੰ ਦੇਣਾ ਪੈਣਾ, ਐਵੇਂ ਗਲੀਆਂ 'ਚ ਨਹੀਂ ਘੁਮਾਉਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ 'ਤੇ ਗੱਲ ਨਹੀਂ ਸੁੱਟਣੀ ਚਾਹੀਦੀ, ਉਹਨਾਂ ਨੇ ਤਾਂ ਹੁਕਮ ਵਾਪਸ ਵੀ ਲਿੱਤਾ। ਫਿਰ ਐਸ ਜੀ ਪੀ ਸੀ ਮਾਫੀ ਮੰਗ ਲੈਂਦੀ ਕਿ ਅਸੀਂ ਗਲਤ ਇਸ਼ਤਿਹਾਰ ਜਾਰੀ ਕੀਤਾ,
ਫਿਰ ਦੁਬਾਰਾ ਇਸ਼ਤਿਹਾਰ ਜਾਰੀ ਕਰ ਲਏ ਜਾਂਦੇ।
ਫਿਰ ਇਸ਼ਤਿਹਾਰ ਦੁਬਾਰਾ ਜਾਰੀ ਕਰ ਲਏ ਜਾਂਦੇ ਆ। ਅਤੇ ਮੈਂ ਆਪਣੇ ਵੱਲੋਂ ਕੋਈ ਗੱਲ ਨਹੀਂ ਕਰਦਾ। ਗਿਆਨੀ ਗੁਰਮੁਖ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹ ਉਸ ਮਾਫੀ ਨਾਮੇ ਦੇ ਵਿੱਚ ਜਦੋਂ ਸੌਦਾ ਸਾਧ ਨੂੰ ਦਿੱਤਾ ਗਿਆ ਆਪ ਬੈਠੇ ਸੀ। ਗਿਆਨੀ ਇਕਬਾਲ ਸਿੰਘ ਪਟਨਾ ਸਾਹਿਬ ਵਾਲੇ, ਗਿਆਨੀ ਗੁਰਬਚਨ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਔਰ ਗਿਆਨੀ ਗੁਰਮੁਖ ਸਿੰਘ ਜਥੇਦਾਰ ਦੱਸਦੇ ਨੇ, ਕਹਿੰਦੇ ਯਾਰ ਸਾਨੂੰ ਸੁਖਬੀਰ ਬਾਦਲ ਦੀ ਕੋਠੀ ਬੁਲਾਇਆ ਗਿਆ, ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਬੁਲਾਇਆ ਗਿਆ, ਉੱਥੇ ਸੌਦਾ ਸਾਧ ਦੀ ਮਾਫੀ ਦਾ ਲੈਟਰ ਪੜ੍ਹ ਕੇ ਸਾਨੂੰ ਸੁਣਾਇਆ ਗਿਆ, ਉਹ ਹਿੰਦੀ 'ਚ ਸੀਗਾ। ਹੁਣ ਇਹਦਾ ਗੱਲ ਦਾ ਜਵਾਬ ਦੇ ਦੇਣ, ਜੇ ਅੱਜ ramrahim ਦੋਸ਼ੀ ਹੈ ਤੇ ਉਹ ਲੈਟਰ ਲੈ ਕੇ ਕੌਣ ਆਇਆ ਸੀ ਇਹਨਾਂ ਦੀ ਕੋਠੀ? ਗਿਆਨੀ ਗੁਰਮੁਖ ਸਿੰਘ ਨੇ ਔਨ ਰਿਕਾਰਡ ਇਹ ਗੱਲਾਂ ਸਾਰੀਆਂ ਕੀਤੀਆਂ ਔਰ ਉਹਨੂੰ ਖਮਿਆਜਾ ਉਹਨਾਂ ਨੂੰ ਵੀ ਭੁਗਤਣਾ ਪਿਆ, ਉਹਨਾਂ ਨੂੰ ਹਟਾਇਆ ਗਿਆ ਜਥੇਦਾਰ ਦੇ ਕੁਰਸੀ ਤੋਂ ਬਾਅਦ 'ਚ ਹਟਾਇਆ ਗਿਆ। ਸੋ ਕਹਿਣ ਦਾ ਮਕਸਦ ਹੈਗਾ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਥੋੜ੍ਹਾ ਆਪਾਂ ਝੁਠਲਾ ਸਕਦੇ ਆ, ਕੌਮ ਦੇ ਸਿਰਮੌਰ ਨੇ। ਅੱਜ ਸੌਦਾ ਸਾਧ ਵਿਲਨ ਆ ਗਿਆ, ਲੇਕਿਨ ਗੱਲ ਸਿਰਫ ਸਵਾਲਾਂ ਦੇ ਜਵਾਬ ਚਾਹੀਦੇ। ਸਿੱਖ ਕੌਮ, ਪੰਜਾਬ ਦੀ ਜਨਤਾ, ਜਿੱਥੇ ਵੀ ਸਿੱਖ ਕੌਮ ਹੈਗੀ ਹੈ ਜਾਂ ਪੰਜਾਬ ਦੇ ਵਸਨੀਕ ਨੇ, ਗੁਰੂ ਘਰ ਤਾਂ ਯਾਰ ਸਾਰਿਆਂ ਦੇ ਸਾਂਝੇ ਆ, ਭਾਵੇਂ ਉਹ ਹਿੰਦੂ ਹੈ ਤੇ ਭਾਵੇਂ ਸਿੱਖ ਹੈ। ਸਾਡੇ ਵੀ ਗੁਰੂ ਘਰ ਨੇ, ਅਸੀਂ ਵੀ ਉੱਥੇ ਜਾਂਦੇ ਹਾਂ, ਸਾਡਾ ਵੀ ਆਸਥਾ ਹੈਗੀ, ਇਕੱਲੇ ਸਿੱਖਾਂ ਦੀ ਆਸਥਾ ਨਹੀਂ ਹੈ। ਸਾਡੇ ਸਾਰੇ ਹਿੰਦੂ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਤੱਕ ਜਿਹੜੀ ਆਪਣੀ ਸਾਰੇ ਨਾਮ ਲੇਵਾ ਹਿੰਦੂ ਨੇ, ਉਹਨਾਂ ਦੇ ਵੀ ਤਾਂ ਹਿਰਦੇ ਲੂਹੇ ਗਏ ਨਾ, ਜਿਹੜੇ ਸ਼੍ਰੀ ਗੁਰੂ ਸਾਹਿਬ ਸਾਹਿਬ ਨੂੰ ਆਪਣਾ ਪਿਓ ਮੰਨਦੇ ਨੇ, ਮੱਥਾ ਟੇਕਦੇ ਨੇ। ਜਵਾਬ ਤਾਂ ਅਸੀਂ ਵੀ ਉਹਨਾਂ ਕੋਲ ਮੰਗਦੇ ਹਾਂ, ਇਹਦਾ ਜਵਾਬ ਤਾਂ ਦੇਣੇ ਪੈਣੇ ਨਾ। ਹੁਣ ਜੇ ਤੁਸੀਂ ਅੱਜ ਕਹੋ ਜੀ ਸੌਦਾ ਸਾਧ ਗਲਤ ਹੈ ਜੀ, ਮਾੜਾ ਹੈ ਜੀ, ਦੋ ਹਜ਼ਾਰ ਇੱਕੀ ਤੋਂ ਪਹਿਲਾਂ ਤੱਕ ਚੰਗਾ ਸੀ, ਜਦੋਂ ਤੱਕ ਬੀਬੀ ਹਰਸਿਮਰਤ ਕੌਰ ਕੈਬਨਿਟ ਮੰਤਰੀ ਸੀ।
ਉਦੋਂ ਤੱਕ ਚੰਗਾ ਸੀ ਜਦੋਂ ਤੱਕ ਉਹਦਾ ਮਾਫੀਨਾਮਾ ਆਇਆ ਸੀਗਾ, ਤੇ ਉਸ ਤੋਂ ਬਾਅਦ ਉਹਨੂੰ ਯਾਰ ਪੰਥ ਚੋਂ ਛੇਕਿਆ ਸੀ। ਰੋਟੀ ਬੋਟੀ ਉਹਦੇ ਡੇਰਾ ਪ੍ਰੇਮੀਆਂ ਦੇ ਨਾਲ ਰੋਟੀ ਬੋਟੀ ਦੀ ਸਾਂਝ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਸਾਂਝੀ ਨਾ ਕਰੋ। ਫਿਰ ਇਹ ਦੱਸੋ ਬਈ ਰੋਟੀ ਬੇਟੀ ਦੀ, ਹੈ ਨਾ, ਰੋਟੀ ਬੇਟੀ ਦੀ ਸਾਂਝ ਜਿਹੜੀ ਹੈ ਨਾ ਉਹ ਨਾ ਰੱਖੋ। ਫਿਰ ਇਹ ਦੱਸੋ ਗੁਰਬਚ ਜਗਜੀਤ ਸਿੰਘ ਕੋਠੀ ਕੀ ਕਰਨ ਆਇਆ, ਹਰਸ਼ ਧੂਰੀ ਕੋਠੀ ਕੀ ਕਰਨ ਆਇਆ, ਤੁਸੀਂ pardeepkaler ਨੂੰ ਕਿਉਂ ਮਿਲੇ? ਸੌਦਾ ਸਾਧ ਦੀ ਮਾਫੀ ਦੀ ਚਿੱਠੀ ਲੈ ਕੇ ਕੌਣ ਕੋਠੀ ਸਰਕਾਰੀ ਆਇਆ? ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਨੂੰ ਕੋਠੀ ਕਿਉਂ ਬੁਲਾਇਆ? ਇਹ ਜਵਾਬ ਤਾਂ ਦੇਣੇ ਪੈਣੇ ਨਾ, ਸਵਾਲਾਂ ਦੇ ਜਵਾਬ ਦਿਓ। ਘੁੰਮਣ ਘੇਰੀ 'ਚ ਨਾ ਪਾਓ ਸਿੱਖ ਕੌਮ ਨੂੰ, ਇਹ ਘੁੰਮਣ ਘੇਰੀਆਂ 'ਚ ਪਾਉਂਦੀ ਨਹੀਂ, ਪੈਂਦੀ ਨਹੀਂ, ਪਾਉਂਦੀ ਆ ਉਲਟਾ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਸ਼ਾਇਦ ਇਹ ਕਾਰਨ ਹੋ ਸਕਦਾ, ਕਹਿੰਦੇ ਹੁਣ ਅਸੀਂ ਮਾਫੀਨਾਮਾ ਤਾਂ ਦੇ ਦਿੱਤਾ ਦਾ, ਅਸੀਂ ਤਾਂ ਮਾਫੀ ਮੰਗ ਲਈ ਹੈ, ਹੁਣ ਚਲੋ ਹੁਣ ਦੱਬ ਕੇ ਸਿਆਸਤ ਕਰ ਲਈਏ ਤੇ ਜਿਹੜਾ ਰਹਿੰਦਾ ਖੁੰਦਾ ਬਚਿਆ?
ਸਾਹਿਬ ਸਿੰਘ ਜੀ, ਮੈਂ ਮੇਰਾ ਪਰਸਨਲ ਤਜਰਬਾ, ਮੇਰਾ ਆਪਣਾ ਪਰਸਨਲ ਤਜਰਬਾ, ਜਿੰਨੀ ਕੁ ਮੈਂ ਸਿੱਖ ਕੌਮ ਦੀ ਹਿਸਟਰੀ ਪੜ੍ਹਦਾ ਅਤੇ ਜਿੰਨੀ ਕੁ ਮੈਨੂੰ ਸਮਝ ਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਮੈਂ ਉਹਦੇ ਲਈ ਖਮਾ ਦਾ ਜਾਚਕ ਵੀ ਹਾਂ। ਸਿੱਖ ਕੌਮ ਆਪਣੇ ਜ਼ਖਮ ਨਹੀਂ ਭੁੱਲਦੀ, ਜ਼ਖਮ ਨਹੀਂ ਭੁੱਲਦੀ। ਤੁਸੀਂ ਦਸੰਬਰ ਦੇ ਮਹੀਨੇ ਦੀ ਇੱਕ ਦਸੰਬਰ ਤੋਂ ਲੋਕ ਰੋਣਾ ਸ਼ੁਰੂ ਕਰ ਦਿੰਦੇ ਆ। ਜ਼ਮੀਨ ਠੰਡ ਹੁੰਦੀ ਆ, ਜ਼ਮੀਨ 'ਤੇ ਸੌਂਦੇ ਨੇ। ਤੁਸੀਂ ਦਸੰਬਰ 'ਚ ਇੱਦਾਂ ਕਰਿਓ, ਐਤਕੀ ਮੇਰੇ ਕੋਲ ਆਇਓ, ਤੁਹਾਨੂੰ ਅਸੀਂ ਇੱਕ ਬਜ਼ੁਰਗਾਂ ਨਾਲ ਮਿਲਾਵਾਂਗੇ, ਬਲਵਿੰਦਰ ਸਿੰਘ ਉਹਨਾਂ ਦਾ ਨਾਮ, ਬਜ਼ੁਰਗ ਹੈ।
ਹੂੰ ਠੀਕ ਹੈ।
ਦਸੰਬਰ ਦਾ ਜਦੋਂ ਉਹ ਦਿਨ ਆਉਂਦੇ ਨੇ, ਆਪਣੇ ਸ਼ਹਾਦਤ ਦੇ ਦਿਨ ਆਉਂਦੇ ਨੇ, ਅਤੇ ਉਹ ਬਾਹਰ ਚਿਲਡ ਪਾਣੀ ਦੇ ਵਿੱਚ ਅੱਧਾ ਘੰਟਾ ਆਪਣੇ ਆਪ ਨੂੰ ਆਪ ਨਹਾਉਂਦੇ ਨੇ ਠੰਡੇ ਪਾਣੀ ਨਾਲ, ਚਿਲਡ ਪਾਣੀ 'ਚ ਬਾਹਰ ਐਂ ਖੜ੍ਹੇ ਹੋ ਕੇ, ਜਦੋਂ ਅਸੀਂ ਗੀਜ਼ਰ ਦੇ ਪਾਣੀ ਤੋਂ ਵੀ ਨਹਾਉਣ ਤੋਂ ਡਰਦੇ ਹਾਂ। ਔਰ ਉਮਰ ਦੇਖ ਕੇ ਮੈਨੂੰ ਕਈ ਵਾਰ ਘਬਰਾਹਟ ਹੁੰਦੀ ਹੈ ਜਦੋਂ ਮੈਂ ਕਹਿੰਦਾ ਅੰਕਲ ਆਪਾਂ ਇੰਨੇ ਓਲਡ ਹੋ ਗਏ। ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਦੀ ਇੱਥੇ ਖਿਡੌਣਿਆਂ ਦੀ ਦੁਕਾਨ ਹੈ, ਬਹੁਤ ਵੱਡੇ ਹੋਲਸੇਲਰ ਨੇ। ਮੈਂ ਉਹਨਾਂ ਨੂੰ ਅੰਕਲ ਕਹਿ ਕੇ, ਮੈਂ ਕਿਹਾ ਅੰਕਲ, ਕਹਿੰਦੇ ਯਾਰ ਉਹ ਦਿਨ ਜਿਹੜੇ ਆ ਤੁਸੀਂ ਸੋਚੋ ਇਹ ਮਹੀਨੇ ਦੇ ਵਿੱਚ ਮਾਤਾ ਜੀ ਨੇ ਕਿੱਦਾਂ ਜੰਗਲਾਂ ਦੇ ਵਿੱਚ ਨੰਗੇ ਪੈਰੀ ਸਫ਼ਰ ਕੀਤਾ ਹੋਊਗਾ, ਕਿਵੇਂ ਸਰਸਾ ਨਦੀ ਦੇ ਵਿੱਚ ਪਾਰ ਕੀਤਾ ਹੋਊਗਾ, ਉਹ ਪਾਣੀ ਠੰਡਾ ਨਹੀਂ ਹੋਊਗਾ? ਅਤੇ ਇਹ ਪਾਣੀ ਕਹਿੰਦੇ ਮੈਨੂੰ ਗਰਮ ਲੱਗਦਾ। ਜਦੋਂ ਮੈਂ ਉਹਨਾਂ ਨੂੰ ਯਾਦ ਕਰਦਾ ਮੇਰੀ ਅੱਖਾਂ 'ਚੋਂ ਪਾਣੀ ਵੀ ਨਿਕਲਦਾ ਅਤੇ ਪਾਣੀ ਮੈਨੂੰ ਗਰਮ ਲੱਗਦਾ। ਦੱਸੋ ਇਹ ਜ਼ਖਮ ਕਿੰਨੇ ਸਾਲ ਹੋ ਗਏ ਨਹੀਂ ਭੁੱਲੇ, ਅਤੇ ਇਹ ਸੌਦਾ ਸਾਧ ਦੇ ਦਿੱਤੇ ਜ਼ਖਮ ਭੁੱਲ ਜਾਣਗੇ ਜਿੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਨ੍ਹਾਂ ਦੇ ਉੱਤੇ ਦੋਸ਼ ਨੇ, ਜਿਨ੍ਹਾਂ ਦੇ ਉੱਤੇ ਦੋਸ਼ ਨੇ, ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਪਾੜ ਕੇ ਸੜਕਾਂ 'ਤੇ ਸੁੱਟੇ ਆ। ਤੁਹਾਨੂੰ ਕੀ ਲੱਗਦਾ ਇਹ ਜਿਹੜੇ ਜ਼ਖਮ ਹੈ ਇਹ ਭਰ ਜਾਣਗੇ ਜੀ? ਕਦੇ ਨਹੀਂ ਭਰ ਸਕਦੇ, ਨਹੀਂ ਭਰ ਸਕਦੇ।
ਅੱਛਾ ਡਾਕਟਰ ਸਾਹਿਬ, ਹੁਣ ਨਾ ਇੱਕ ਹੋਰ ਟੌਪਿਕ ਹੈ ਜਿਹੜਾ ਖਾਸ ਤੌਰ ਤੇ ਅਕਾਲੀ ਦਲ ਵੱਲੋਂ ਪ੍ਰਚਾਰਿਆ ਗਿਆ।
ਬੰਦ ਕਰ ਦਈਏ ਸਾਹਿਬ ਜੀ, ਤੇ ਤੁਸੀਂ ਬਾਕੀ ਜਿਹੜਾ ਕਰਨਾ ਉਹ ਕਰ ਲਿਓ, ਕਿਉਂਕਿ ਮੈਨੂੰ ਲੱਗਦਾ ਕਿ ਇਹ ਤੋਂ ਵੱਡਾ ਇਮੋਸ਼ਨਲ ਇਸ਼ੂ ਕੋਈ ਨਹੀਂ ਹੈਗਾ ਤੇ ਨਾ ਮੇਰਾ ਇਸ ਤੋਂ ਅੱਗੇ ਗੱਲ ਕਰਨ ਨੂੰ ਦਿਲ ਦਿਲ ਕਰ ਰਿਹਾ।
ਮੈਂ ਸਮਝ ਸਕਦਾ ਇਹ ਫਿਲਹਾਲ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜੋ ਸਥਿਤੀ ਬਣੀ ਹੋਈ ਹੈ, ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਆ ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.